ਉੱਥੇ ਪੀਣ ਗਿਆ ਸੀ। ਫਿਰ ਉਹ 'ਚ ਬਾਅਦ 'ਚ ਫਿਰ ਉਹਨੂੰ ਪਤਾ ਲੱਗੀ ਲੱਗਿਆ ਨਹੀਂ ਨਹਿਰ ਤੱਕਰ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਫਿਰ ਟੋਲੀ ਗਏ, ਫਿਰ ਕੰਪਲੇਂਟ ਵੀ ਕੀਤੀ ਉਹਨਾਂ ਨੇ ਵੀ।
ਇਹ ਕੁੜੀ ਮੰਡੇ ਕੀ ਕਰਨ ਗਈ ਸੀ? ਛੋਟੀ ਉਮਰ ਆ ਕੀ?
ਠੰਡਾ ਠੰਡਾ ਪਾਣੀ ਚੱਲਦਾ ਸੀ ਉੱਥੇ, ਛਬੀਲ ਚੱਲਦੀ ਸੀ, ਉੱਥੇ ਗਿਆ ਸੀ।
ਛਬੀਲ ਚੱਲਦੀ ਸੀ,
ਹਾਂ ਜੀ, ਮੇਰਾ ਨਾਮ ਵਿਕਰਮ ਹੈ ਜੀ।
ਕੀ ਨਾਮ ਹੈ? ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਕੁੜੀ ਦਾ।
ਅੱਛਾ, ਕੀ ਹੋਇਆ ਕੀ ਹੈ ਜੀ?
ਮੈਂ ਮੈਂ ਰਹਿੰਦਾ ਉੱਦਾਂ ਹੁਸ਼ਿਆਰਪੁਰ
ਕੀ ਨਾਮ ਸੀ ਕੁੜੀਆਂ ਦਾ?
ਆਈਡੀ ਲਾਏ।
ਜ਼ਿਲ੍ਹੇ 'ਚ। ਫਿਰ ਮੈਨੂੰ ਬਾਰਾਂ ਤਰੀਕ ਨੂੰ ਸੱਤ ਸ਼ਾਮ ਨੂੰ ਫਿਰ ਖਬਰ ਲੱਗੀ, ਕਹਿੰਦੇ ਕੁੜੀਆਂ ਹੈ ਨਹੀਂ। ਮੈਂ ਫੋਨ ਕੀਤਾ, ਫਿਰ ਨਹੀਂ ਲੱਭਿਆ। ਫਿਰ ਤੇਰਾਂ ਤਰੀਕ ਨੂੰ ਉਹਨਾਂ ਨੂੰ ਖਬਰ ਦਿੱਤੀ, ਕਹਿੰਦੇ ਪੁਲਿਸ 'ਚ ਕੰਪਲੇਂਟ ਕੀਤੀ, ਕਹਿੰਦੇ ਹੈ ਆਇਆ ਨਹੀਂ। ਕਹਿੰਦੇ ਠੰਡਾ ਪਾਣੀ ਪੀਣ ਵਾਸਤੇ ਮੈਂ ਥੋੜ੍ਹੀ ਦੂਰ ਠੰਡਾ ਪਾਣੀ ਚੱਲਦਾ ਸੀ ਮੰਡੀ 'ਚ, ਉੱਥੇ ਪੀਣ ਗਿਆ ਸੀ। ਫਿਰ ਉਹ 'ਚ ਬਾਅਦ 'ਚ ਫਿਰ ਉਹਨੂੰ ਪਤਾ ਲੱਗੀ ਲੱਗਿਆ ਨਹੀਂ ਨਹਿਰ ਤੱਕਰ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਫਿਰ ਟੋਲੀ ਗਏ, ਫਿਰ ਕੰਪਲੇਂਟ ਵੀ ਕੀਤੀ ਉਹਨਾਂ ਨੇ ਵੀ।
ਇਹ ਕੁੜੀ ਮੰਡੇ ਕੀ ਕਰਨ ਗਈ ਸੀ? ਛੋਟੀ ਉਮਰ ਆ ਕੀ?
ਠੰਡਾ ਠੰਡਾ ਪਾਣੀ ਚੱਲਦਾ ਸੀ ਉੱਥੇ, ਛਬੀਲ ਚੱਲਦੀ ਸੀ, ਉੱਥੇ ਗਿਆ ਸੀ।
ਛਬੀਲ ਚੱਲਦੀ ਸੀ,
ਫਿਰ ਇੱਕ ਦੀ ਚੌਦਾਂ ਸਾਲ, ਇੱਕ ਦੀ ਪੰਦਰਾਂ ਤੋਂ ਉੱਪਰ, ਇੱਕ ਸਤਾਰਾਂ 'ਚ ਮਾੜੇ ਜਿਹੇ ਉੱਪਰ ਚੱਲ ਗਈ ਹੋਣੀ ਮੈਨੂੰ ਲੱਗਦਾ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ? ਕਿਹੜੇ ਕਿਹੜੇ ਸਕੂਲ ਵਿੱਚ ਪੜ੍ਹਦੀਆਂ ਸੀ ਇਹ?
ਇੱਕ ਉੱਥੇ ਪੰਦਰਾਂ ਜਿਹੜੀ ਕਹੇਗੀ ਵੀ ਛੋਟੀ ਕੁੜੀ ਪ੍ਰਿਆ, ਉਹ ਨੌਵੀਂ ਕਲਾਸ 'ਚ ਚੱਲਦੀ, ਬਾਕੀ ਦੋ ਨਹੀਂ ਪੜ੍ਹਦੀਆਂ ਸੀ ਉਹ।
ਅੱਛਾ, ਤੇ ਹੁਣ ਘਰ ਦੇ ਕੀ ਚਾਹੁੰਦੇ ਨੇ?
ਆਹੋ ਜੀ।
ਮਤਲਬ ਕੀ ਕੰਪਲੇਂਟ ਕੀ ਲਿਖਾਈ ਤੁਸੀਂ? ਮਤਲਬ ਕਿ ਸ਼ੱਕ ਲਿਖਾਏ ਆ ਕੀ?
ਕੋਈ ਜ ਕੋਈ ਨਹੀਂ, ਕੋਈ ਨਹੀਂ ਲਿਖਾਇਆ। ਛਾਣਬੀਣੀ ਉੱਦਾਂ ਕ- ਪੁਲਿਸ ਨੂੰ ਦਿੱਤਾ ਸੀ ਕੇਸ, ਛਾਣਬੀਣੀ ਚੱਲਦੀ ਸੀ। ਬਾਕੀ ਆ ਜਿਹੜੇ ਅੱਜ ਸਾਨੂੰ ਇੱਕੀ ਤਰੀਕ ਨੂੰ ਫਿਰ ਪਤਾ ਲੱਗਿਆ ਸਵੇਰੇ, ਕਹਿੰਦੇ ਡੈੱਡ ਬੋਡੀਆਂ ਇੱਥੋਂ ਮਿਲੀਆਂ, ਤੁਹਾਡੇ ਤੁਸੀਂ ਪਛਾਣ ਲਓ। ਫਿਰ ਅਸੀਂ ਪਛਾਣਿਆ, ਜਿਹੜੀਆਂ ਨਿਸ਼ਾਨੀਆਂ ਸੀਗੀਆਂ ਉਹ ਮਿਲੀਆਂ।
ਕਿੱਥੋਂ ਕਿੱਥੋਂ ਮਿਲੀਆਂ ਡੈੱਡ ਬੋਡੀਆਂ?
ਇੱਕ ਦੋ ਸਮਾਣੇ 'ਚ ਮਿਲੀਆਂ, ਇੱਕ ਕਨੌੜੀ ਤੇ ਕੋਲ ਮਿਲੀ ਆ।
ਹੁਣ ਮੰਗ ਕੀ ਹੈ ਤੁਹਾਡੀ?
ਹੈਂ?
ਮੰਗ ਕੀ ਹੈ?
ਮੰਗ ਕੀ ਹੈ ਤੁਹਾਡੀ?
ਸਰਦਾ ਜੋਗਰ
ਅਸੀਂ ਟੋਲਕੇ ਵਾਲੇ ਹੈ ਜੀ, ਜਿਹੜਾ ਵਿਆਹ ਸ਼ਾਦੀਆਂ ਦੇ ਗੁਜ਼ਾਰਾ ਕਰਦੇ ਹਾਂ ਮੰਗ ਕੇ, ਬਸ ਉਹੀ ਆ ਬਸ।
ਠੰਡਾ ਮੈਂ ਰੋਟੀ ਖਾਵਾਂਗੀ।
ਪਰਿਵਾਰ 'ਚ ਕੌਣ ਕੌਣ ਆ ਬੱਚਿਆਂ ਦੇ, ਤਿੰਨਾਂ ਦੇ?
ਇਹ ਜਿਹੜੇ ਦੋ ਭੈਣਾਂ ਸੀਗੀਆਂ, ਉਹਦਾ ਇੱਕ ਵੱਡਾ ਭਰਾ ਪਾਗਲ ਹੈਗਾ ਤੇ ਦੋ ਦੋ ਭਰਾ ਛੋਟੇ ਹੈਗੇ। ਬਾਕੀ ਜਿਹੜੀ ਦੂਜਾ ਮੇਰੇ ਮਾਮੇ ਦੀ ਕੁੜੀ ਆ, ਉਹਦੇ ਦੋ ਭੈਣਾਂ ਹੋਰ ਆ ਤਾਂ ਤਿੰਨ ਉਹਦੇ ਭਰਾ ਹੈਗੇ, ਤੇ ਇੱਕ ਉਹ ਜਿਹੜੀ ਡੁੱਬ ਕੇ ਮਰ ਗਈ।
ਹੂੰ।
ਉਹ ਜਿਹੜੀ ਮਦਦ ਕਰਨਾ ਚਾਹੁੰਦੇ ਕਰ ਦਿਓ ਮਹਾਰਾਜ ਜੀ।
ਕੀ ਨਾਮ ਹੈ ਜੀ?
ਜੋਨੀ।
ਬੰਦ ਨੀਚੇ ਕਰ,
ਕੀ ਲੱਗਦਾ ਕੁੜੀਆਂ ਦੇ?
ਚਾਚਾ ਹੈਗਾ ਕੁੜੀ ਦਾ ਤੇ ਦੋ ਮੇਰੀਆਂ ਕੁੜੀਆਂ ਹੈ, ਮੁੰਡੇ ਦੀਆਂ ਕੁੜੀਆਂ, ਮੇਰੇ ਭਰਾ ਦੀਆਂ,
ਆਈਡੀ ਨੀਚੇ ਕਰ।
ਅੱਛਾ,
ਇੱਕ ਮਾਮੇ ਦੀ ਕੁੜੀ ਆ।
ਉਹ ਯਾਰ ਨੀਚੇ ਕਰ,
ਕੀ ਹੋਇਆ ਕੀ ਸੀਗਾ ਜੀ?
ਉਹ ਘਰੋਂ ਠੀਕ ਠਾਕ ਸੀ, ਉੱਦਾਂ ਸਰਬਤ ਪੀਣ ਗਿਆ ਸੀ, ਮੰਡੀ 'ਚ ਚੱਲਦਾ ਸੀ ਠੰਡਾ, ਛਬੀਲ
ਅੱਛਾ ਜੀ,
ਉਹ ਸਾਲਾ ਨੀਚੇ ਕਰ, ਫਿਰ
ਲਾਈ ਹੋਈ ਸੀ ਛਬੀਲ।
ਇੱਕ ਵਾਰੀ ਚੱਕ ਕੇ ਦਿਖਾ ਦਿੰਦੇ।
ਚੱਕ ਦਿੰਦਾ ਤੂੰ ਯਾਰ।
ਜੋ ਉੱਥੇ ਅਸੀਂ ਅਸੀਂ ਗੌਰ ਨਹੀਂ ਕੀਤੀ ਵੀ ਬਾਰਾਂ ਵਜੇ ਦੀਆਂ ਗਿਆ ਹੋਇਆ ਸੀ।
ਉਹ ਦਿਖਾ ਦਿੱਤਾ।
ਫਿਰ ਬਾਅਦ 'ਚ ਗੌਰ ਕੀਤੀ ਦੋ ਢਾਈ ਤਿੰਨ ਵਜੇ, ਫਿਰ ਲਾਪਤਾ ਹੋ ਗਈਆਂ ਕੁੜੀਆਂ। ਫਿਰ ਉੱਧਰ ਉੱਧਰ ਦੇਖਿਆ ਸੀ, ਲੱਭੀਆਂ ਨਹੀਂ। ਸ਼ਾਮ ਤੱਕ ਸੱਠ ਨੌ ਸੱਤ ਅੱਠ ਵਜੇ ਤੱਕ ਲੱਭੇ, ਫਿਰ ਲੱਭੀਆਂ ਨਹੀਂ। ਫਿਰ ਸਵੇਰੇ ਤੇਰਾਂ ਤਰੀਕ ਨੂੰ ਰਾ ਤੇਰਾਂ ਤਰੀਕ ਨੂੰ ਕੰਪਲੇਂਟ ਲਿਖਾਈ ਡਕਾਲੇ ਥਾਣੇ 'ਚ। ਫਿਰ ਉਹਦਾ ਕੰਪਲੇਂਟ ਲਿਖਾ ਕੇ ਫਿਰ ਉੱਧਰ ਉੱਧਰ ਲੱਭੇ ਗਏ, ਲੱਭੀਆਂ ਨਹੀਂ ਸਾਨੂੰ ਕੁੜੀਆਂ।
ਕਿੰਨੀ ਉਮਰ ਆ ਕੁੜੀਆਂ ਦੇ? ਕਿੱਥੇ ਕੁ ਰਹਿੰਦੇ ਹੋ ਤੁਸੀਂ?
ਇੱਕ ਚੌਦਾਂ ਸਾਲ ਦੀ ਆ, ਇੱਕ ਪੰਦਰਾਂ ਸਾਲ ਦੀ ਆ ਕੁੜੀ, ਇੱਕ ਸੋਲਾਂ ਤੇ ਸਤਾਰਾਂ ਵਿੱਚ ਹੈਗੀ।
ਕਿੱਥੋਂ ਗੁੰਮ ਹੋਈਆਂ? ਕਾਰਨ ਕੀ ਰਿਹਾ ਗੁੰਮ ਹੋਣ ਦਾ?
ਪਾ ਜ਼ਿਲ੍ਹਾ ਪਟਿਆਲਾ, ਪਾਨਰਾ ਪਿੰਡ, ਨਹਿਰ 'ਤੇ ਗੁੰਮ ਹੋਇਆ ਸੀ।
ਸਕੂਲੋਂ ਗਾਇਬ ਹੋਈਆਂ?
ਸਾਨੂੰ ਹੁਣ
ਨਹੀਂ, ਸਕੂਲ ਗਈਆਂ ਸੀ, ਟਿਊਸ਼ਨ ਗਈਆਂ ਸੀ ਜਾਂ ਕੋਈ ਜੋਬ ਕਰਦੀਆਂ?
ਨਹੀਂ, ਉੱਦਾਂ ਮੰਡੀ 'ਚ ਪਾਣੀ ਚੱਲਦਾ ਸੀ ਪਾਨਰੇ ਦੀ ਜੇ, ਉੱਥੋਂ ਪਤਾ ਨਹੀਂ ਲੱਗਿਆ ਕਿ ਕੌਣ ਤੋਂ ਲੈ ਗਿਆ, ਕਿਹਨੇ ਚਕਵਾਇਆ, ਔਰ ਪਤਾ ਨਹੀਂ ਲੱਗਿਆ ਕੀ ਕੰਮ ਗਿਆ ਜੀ ਨਹੀਂ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਇਹਨਾਂ ਦੀ ਅੱਜ?
ਔਰ ਢਾਈ ਤਿੰਨ ਵਜੇ ਮਿਲੀ ਅੱਜ ਅੱਜ
ਕੀ ਇਤਲਾਹ ਕੀ ਮਿਲੀ ਤੁਹਾਨੂੰ ਜਦੋਂ ਗੁੰਮ ਹੋਈਆਂ ਸੀਗੀਆਂ?
ਅੱਜ ਮੈਨੂੰ ਸਵੇਰੇ
ਮਿਲੀ ਸਵੇਰੇ ਅੱਠ ਵਜੇ। ਡੈੱਡ ਬੋਡੀਆਂ ਦਾ ਫੋਨ ਫੋਨ ਨੰਬਰ ਦਿੱਤੇ ਸੀ, ਸਕਦੇ ਡੈੱਡ ਬੋਡੀਆਂ ਹੈਗੀਆਂ, ਪਛਾਣ ਲਓ। ਅਸੀਂ ਸਵੇਰੇ ਨੌ ਸਾਢੇ ਨੌ ਵਜੇ ਚਾ ਤੁਰ ਪਏ।
ਕੋਈ ਸ਼ੱਕ ਵਗੈਰਾ ਸੀ ਤੁਹਾਨੂੰ ਕਿਸੇ ਦੇ ਉੱਤੇ?
ਕੋਈ ਸ਼ੱਕ ਵੇਰਾ ਨਹੀਂ, ਰਾਜੀ ਖੁਸ਼ੀ ਸੀ ਕੁੜੀਆਂ, ਖਾ ਰੋਟੀ ਪਾਣੀ ਸਾਡੇ ਘਰ ਬੈਠੀਆਂ ਰਹੀਆਂ, ਆਰਾਮ ਨਾਲ ਬੈਠੀਆਂ। ਫਿਰ ਉਹ ਘਰ ਉਹ ਸੇਵਕ ਦਾ ਉੱਥੇ ਬੈਠੀਆਂ ਸੀ।
ਪਰਿਵਾਰ 'ਚ ਹੋਰ ਕੌਣ ਕੌਣ ਆ ਕੁੜੀਆਂ ਦੇ, ਬੱਚਿਆਂ ਦੇ?
ਦੋ ਭਰਾ ਹੈਗੇ, ਇੱਕ ਪਾਗ, ਤਿੰਨ ਭਰਾ
ਬੱਚਿਆਂ ਦਾ ਹੈਗਾ
ਇੱਕ ਮਿੰਟ ਖੜ੍ਹ ਜਾਓ, ਬੋਲ।
ਹੈਗੇ, ਇੱਕ ਪਾਗਲ ਹੈਗਾ।
ਆ ਜੇ ਦੋ ਹੀ ਭੈਣਾਂ ਸੀ, ਇੱਕ ਦਾ ਉਹ ਪਾਗਲ ਮੁੰਡਾ ਹੈਗਾ, ਜੋ ਵੱਡਾ ਭਰਾ ਸੀ ਉਹ ਪਾਗਲ ਹੈਗਾ। ਦੋ ਹੀ ਭੈਣਾਂ ਸੀ, ਉਹ ਮਰ ਗਈਆਂ ਨਹਿਰ 'ਚ ਡੁੱਬ ਕੇ, ਔਰ ਦੋ ਭਰਾ ਛੋਟੇ ਹੈਗੇ, ਔਰ ਇੱਕ ਮੰਮੀ ਡੈਡੀ ਪਾਗਲ ਹੋ ਗਏ ਰੋਣ ਤੇ। ਕੋਈ ਜਿਹੜੀ ਮਦਦ ਕਰਨਾ ਚਾਹੁੰਦਾ ਸਾਡੀ ਗਰੀਬਾਂ ਦੀ, ਉਹ ਮਦਦ ਕਰ ਸਕਦਾ।
ਇਹ ਤਿੰਨੋਂ ਇੱਕੋ ਹੀ ਪਰਿਵਾਰ ਦੀਆਂ ਸੀ?
ਆ ਮਾਮੇ ਦੀ ਕੁੜੀ ਸੀ ਇੱਕ, ਇੱਕ ਮਾਮੇ ਦੀ ਸਦੀਕ ਦੀ ਕੁੜੀ
ਨਹੀਂ ਨਹੀਂ, ਹੋਰ ਵੀ
ਕੀ ਲੱਗਦਾ
ਸੀ। ਜੋ ਗਰੀਬ ਦੀ ਮਦਦ
ਕੌਣ ਕਰਾ ਲਾ।
ਭਰਾ?
ਕਰਨਾ ਚਾਹੁੰਦਾ, ਉਹ ਕਰ ਸਕਦੇ।
ਕੁੜੀ ਦਾ ਕੀ ਲੱਗਦਾ?
ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਛਿਆਨਵੇਂ ਸੱਤ ਸੌ ਅਠਾਹਠ, ਇਹ ਨੰਬਰ ਹੈ। ਜ਼ਿਲ੍ਹਾ ਪਟਿਆ ਜ਼ਿਲ੍ਹਾ ਪਟਿਆਲਾ, ਭਾਨਰਾ ਪਿੰਡ ਹੈਗਾ ਸਾਡਾ।
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਟੀਮ ਹੈ।
ਸੰਗਤ ਜੀ, ਜੇ ਤਿੰਨ ਕੁੜੀਆਂ ਹੈ, ਸਗੀਆਂ ਭੈਣਾਂ ਹੈ, ਤੇ ਕਿ ਮਾਮਲਾ ਕੀ ਹੈ ਇਹ?
ਮਾਮਲਾ ਇਹ ਹੈ ਵੀ ਬਾਰਾਂ ਤਰੀਕ ਦੀ ਗੱਲ ਹੈ। ਇਹ ਬਾਰਾਂ ਤਰੀਕ ਤੋਂ ਲੜਕੀਆਂ ਰਾਤ ਨੂੰ ਲਾਪਤਾ ਹੋ ਗਈਆਂ ਸੀਗੀਆਂ, ਜੋ ਪਰਿਵਾਰ ਵੱਖ-ਵੱਖ ਰਾਜਾਂ 'ਚ, ਵੱਖ-ਵੱਖ ਜ਼ਿਲ੍ਹਿਆਂ 'ਚ ਲੱਭ ਰਿਹਾ ਸੀਗਾ, ਪਰ ਮ, ਜਦੋਂ ਨਹੀਂ ਸਫਲਤਾ ਮਿਲੀ ਤਾਂ ਉਹਨਾਂ ਨੇ ਗੋਤਾਖੋਰਾਂ ਨਾਲ ਵੀ ਸੰਪਰਕ ਕੀਤਾ, ਕਿਉਂਕਿ ਇਹ ਡਕਾਲਾ ਚੌਂਕੀ ਪੈਂਦੀ ਹੈ, ਪਸਿਆਣਾ ਥਾਣਾ ਤੇ ਭਾਨਰਾ ਪਿੰਡ ਪੈਂਦਾ, ਤੇ ਭਾਨਰੇ ਦੇ ਕੋਲ ਜੀ ਪਿੰਡ ਦੇ ਰਹਿਣ ਵਾਲੇ ਸੀ। ਉੱਥੇ ਮੰਡੀ ਹੈ ਕੋਈ ਅਨਾਜ ਮੰਡੀ ਟਾਈਪ 'ਚ, ਉੱਥੇ ਰਹਿੰਦੀਆਂ ਸੀਗੀਆਂ। ਤੇ ਉਸ ਤੋਂ ਬਾਅਦ ਭਾਖੜਾ ਦੀ ਇਹਨਾਂ ਦੀ ਕੋਈ ਕੈਮਰੇ 'ਚ ਜਦੋਂ ਚੈੱਕ ਕਰਿਆ ਪਰਿਵਾਰ, ਇਹ ਜ- ਭਾਖੜਾ ਵੱਲ ਜਾਂਦੀ ਨਜ਼ਰ ਆਈਆਂ ਨੇ। ਪਰ ਜਦੋਂ ਗੋਤਾਖੋਰਾਂ ਨੇ ਅੱਜ ਕੀ ਹੋਇਆ, ਇਹ ਦੋ ਬੋਡੀਆਂ ਸਾਨੂੰ ਸਮਾਣੇ ਤੋਂ ਮਿਲੀਆਂ ਨੇ, ਇੱਕ ਬੋਡੀ ਸਾਨੂੰ ਖਨੌਰੀ ਤੋਂ ਮਿਲੀ ਆ।
ਕੋਈ ਸ਼ੱਕ ਵਗੈਰਾ ਜਤਾਇਆ ਗਿਆ ਕਿਉਂ ਬਾਹਰ ਜਾ ਰਹੀ ਸੀ ਜਾਂ ਕੋਈ ਕੋਈ ਕਲੇਸ਼ ਹੋਇਆ ਜਾਂ ਕੋਈ ਹੋਰ ਕੋਈ ਬਾਹਰ ਕੋਲ ਕੋਈ ਕੋਈ
ਨਹੀਂ, ਘਰਦਿਆਂ ਦਾ ਇਹ ਕਹਿਣਾ ਵੀ ਅ, ਲੜਕੀਆਂ ਸੀਗੀਆਂ ਇਹ ਘਰ ਤਾਂ ਪੜ੍ਹਾਈ ਲਿਖਾਈ, ਜਿਵੇਂ ਮੋਬਾਈਲ ਵਗੈਰਾ ਦੇਖਦੇ ਨੇ, ਇੱਕ ਦੂਜੇ ਤੋਂ ਜ਼ਿਆਦਾ ਸੰਪਰਕ 'ਚ ਰਹਿੰਦੇ ਨੇ, ਉਸ ਕਰਕੇ ਥੋੜ੍ਹਾ ਖਾਣਾ ਪੀਣਾ ਘੱਟ ਖਾਂਦੇ।
ਨੰਬਰ ਕੱਟ ਕਰਕੇ ਜਾਂ ਕਿਵੇਂ?
ਉਮਰ ਕਿੰਨੀ, ਉਮਰ ਗੱਲ ਕਰੀਏ ਤਿੰਨਾਂ ਦੀ, ਕਿੰਨੀ ਕਿੰਨੀ ਉਮਰ ਹੈ?
ਉਮਰ ਇੱਕ ਚੌਦਾਂ ਸਾਲ ਹੈਗੀ ਆ, ਇੱਕ ਦੀ ਪੰਦਰਾਂ ਸਾਲ, ਇੱਕ ਤੋਂ ਸੋਲਾਂ ਸਤਾਰਾਂ ਸਾਲ।
ਕਿਸ ਕਲਾਸ, ਕਿਹੜੀ ਸਕੂਲ ਤੇ ਪੜ੍ਹਦੇ ਸੀ, ਕਿੰਨੇ ਕਿੰਨੇ ਕਲਾਸਾਂ ਚ ਪੜ੍ਹਦੇ?
ਇਹਦੇ ਬਾਰੇ ਹੁਣ ਪਰਿਵਾਰ ਜਾਣਕਾਰੀ ਦੇ ਸਕਦਾ ਸਾਡੇ ਨੂੰ।
ਇਤਲਾ ਦੇ ਦਿੱਤੀ ਹੈ?
ਅਸੀਂ ਇਤਲਾਹ ਦੇ ਦਿੱਤੀ, ਪਰਿਵਾਰ ਸਾਡੇ ਨਾਲ ਹੀ ਸੀ ਜਿਨ੍ਹਾਂ ਨੇ ਬੋਡੀਆਂ ਨੂੰ ਸ਼ਨਾਖਤ।
ਕਿੱਦਾਂ ਕਾਰਵਾਈ?
ਪੁਲਿਸ ਵੀ ਇੱਥੇ ਪਹੁੰਚ ਗਈ ਹੈ। ਪੁਲਿਸ ਨੇ ਇੱਕ ਮੇਰੇ ਕੋਲ ਪਰਚਾ ਦਰਜ ਕੀਤਾ, ਬਾਕੀ ਉਹ ਹੁਣ ਜਾਂਚ ਦਾ ਵਿਸ਼ੇ, ਪੁਲਿਸ ਕੀ ਕਰਦੀ।
ਕੋਈ ਜਿਹੜੀ ਸੀਸੀਟੀਵੀ ਫੁਟੇਜ ਤੁਸੀਂ ਗੱਲ ਕੀਤੀ ਹੈਗੀ ਕੋਈ ਜਿਹੜਾ ਭਾਖੜਾ ਵੱਲ?
ਉਹ ਪਰਿਵਾਰ ਕੋਲ ਹੀ ਹੈ, ਇੱਥੇ ਇਹਨਾਂ ਦਾ ਕੋਈ ਮੈਂਬਰ ਹੈ, ਉਹ ਚੈੱਕ ਕਰ ਰਿਹਾ ਹੈਗਾ ਵੀ ਉਹਨੇ ਦੱਸਿਆ ਸੀ ਉਹਦੇ ਘਰ ਦੇ ਵਿੱਚ ਕੈਮਰੇ ਲੱਗੇ ਸੀ ਵੀ ਬੱਚੇ ਇੱਥੇ ਬੈਠੇ ਸੀਗੇ ਤੇ ਇੱਥੋਂ ਹੀ ਗਾਇਬ ਹੋ ਗਏ।